ਅੰਮ੍ਰਿਤ ਵੇਲੇ ਸ੍ਰੀ ਗੁਰੂ ਜੀ ਨੂੰ ਇਸ਼ਨਾਨ ਕਰਵਾਇਆ ਗਿਆ, ਤਿਆਰੀ ਹੋਈ ਔਰ ਇਸ ਸਥਾਨ ਤੇ ਲਿਆ ਕੇ ਬਿਰਾਜਮਾਨ ਕੀਤਾ ਗਿਆ। ਐਉਂ ਫਕੀਰਾਂ ਦੇ ਪਾਤਸ਼ਾਹ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਰੂਹਾਨੀਆਂ ਦੇ ਸੁਲਤਾਨ ਸੱਜੇ ਧਜੇ ਆਪਣੀ ਆਤਮ ਜੋਤੀ ਵਿੱਚ ਲਸ-ਲਸ ਕਰਦੇ ਇਸ ਸਥਾਨ ਤੇ ਆ ਕੇ ਬਿਰਾਜੇ। ਜਦ ਆ ਰਹੇ ਸਨ, ਅੱਗੋਂ ਸੰਗਤਾਂ ਦੇ ਜਮਘਟੇ ਦਰਜਨਾਂ ਕਤਾਰਾਂ ਬੰਨ੍ਹ ਕੇ ਖੜੇ ਸਨ ਦੀਦਾ ਦਰਸ਼ਨ ਵਾਸਤੇ। ਸ਼ਹਿਰ ਦੇ ਮਕਾਨ ਦਰਸ਼ਨ ਕਰਨ ਦੀ ਚਾਹਨ ਵਾਲਿਆਂ ਨਾਲ ਭਰੇ ਪਏ ਸਨ। ਘਰੋਂ ਬਾਹਰ ਇੱਕ ਥਲਵਾਨ ਕੁਮੈਤ ਘੋੜਾ ਖੜਾ ਸੀ, ਜਿਸ ਪਰ ਆਪ ਸਵਾਰ ਹੋ ਗਏ ਔਰ ਸਵਾਰੀ ਸਹਿਜੇ ਸਹਿਜੇ ਟੁਰੀ। ਸਨੈ ਸਨੈ ਤਬ ਕੀਨ ਪੈਆਨਾ, ਗਰੀਅਨ ਮੈਂ ਠਾਂਡੇ ਨਰ ਆਨਾ। ਮਨੋ ਚਕੋਰ ਚੰਦ ਕੋ ਜੋਵੈ, ਹਿਰਦੈ ਆਨੰਦ ਨਮਰ ਸਿਰ ਹੋਵੈ। ਸਭ ਦਿਸ ਦੇਖਤ ਜਾਤ ਕਿਰਪਾਲਾ, ਹੋਏ ਨਿਹਾਲ ਸਰਧਾਲੂ ਬਿਸਾਲਾ। ਭਈ ਭੀਰ ਬਹੁ ਮਾਨਵ ਕੇਰੀ, ਚਲਾਏ ਪਿਛਾਰੀ ਮੰਗਲ ਹੇਰੀ। ਚਾਰ ਚਫੇਰੇ ਤੇ ਮਹਿਲਾਂ ਉੱਪਰੋਂ ਫੁੱਲਾਂ ਤੇ ਸਿਹਰਿਆਂ ਦੀ ਵਰਖਾ ਹੁੰਦੀ, ਅਤਰ ਜਲ ਤੇ ਅਬੀਰ ਉੱਡਦੇ ਨੇ। ਕਿਤੇ ਸ਼ੰਖ ਦੀ ਧੁਨੀ ਉੱਠਦੀ, ਕਿਤੇ ਨਰਸਿੰਘੇ ਦਾ ਨਾਦ ਧੁਨ ਲਾਉਂਦਾ, ਕਿਤੇ ਤੂਤੀਆਂ ਨਫੀਰੀਆਂ ਵੱਜਦੀਆਂ। ਇਸ ਤਰ੍ਹਾਂ ਪਿਆਰ ਦੇ ਆਦਰ ਦੇ ਮੰਡਲ ਵਿੱਚੋਂ ਲੰਘਦੇ ਸਤਿਗੁਰੂ ਜੀ ਦਮਦਮੇ ਅੱਪੜੇ। ਅੱਗੇ ਦੀਵਾਨ ਸੱਜ ਰਿਹਾ ਸੀ, ਕੀਰਤਨ ਹੋ ਰਿਹਾ ਸੀ। ਦੀਵਾਨ ਵਿੱਚੋਂ ਵੱਡੇ ਵੱਡੇ ਮੁਖੀ ਅੱਗੋਂ ਲੈਣ ਆਏ ਹੋਏ ਸਨ। ਸ੍ਰੀ ਗੁਰੂ ਜੀ ਘੋੜੇ ਤੋਂ ਉਤਰੇ, ਮਾਮਾ ਜੀ ਤੇ ਹੋਰ ਮੁਖੀਏ ਨਾਲ ਹੋ ਗਏ। ਇੱਕ ਸੁਨਹਿਰੀ ਝੁੱਲਦੇ ਛਤਰ ਦੇ ਹੇਠਾਂ ਦੀਵਾਨ ਵਿੱਚ ਆਏ। ਸਾਰੀ ਸੰਗਤ ਜੈਕਾਰ ਕਰਦੀ ਖੜੀ ਹੋ ਗਈ। ਖੁਸ਼ੀਆਂ ਦਾ ਇੱਕ ਉਭਾਰ ਉਛਲਿਆ। ਪਿਆਰ ਤੇ ਉਮਾਹ ਭਰੇ ਦਿਲਾਂ ਦਾ ਇੱਕ ਉਮੜਾਊ ਉਮੜਿਆ। ਇਸ ਸੰਸਾਰਿਕ ਤੇ ਮਾਨਸਿਕ ਆਦਰ ਦੇ ਮੰਡਲ ਵਿੱਚ ਆਪ ਅੱਗੇ ਵਧੇ। ਤਖਤ ਉੱਪਰ ਵਿਛੀ ਆਪਣੇ ਪਹਿਲੇ ਸਤਿਗੁਰਾਂ ਦੇ ਬਿਰਾਜਣ ਦੀ ਗੱਦੀ ਨੂੰ ਅਦਬ ਨਾਲ ਤੱਕਿਆ। ਨੈਣ ਮੁੰਦ ਲਏ, ਹੱਥ ਜੋੜ ਲਏ। ਇਸ ਗਾਦੀ ਉੱਪਰ ਬਿਰਾਜੇ ਹੋਏ ਸਤਿਗੁਰੂ ਨਾਨਕ ਜੀ ਦਾ ਦਰਸ਼ਨ ਪਾ ਕੇ ਸੀਸ ਝੁਕਾਇਆ। ਫਿਰ ਗੁਰੂ ਅੰਗਦ ਦੇਵ ਜੀ ਦਾ ਧਿਆਨ ਇਸ ਪਰ ਬੈਠਾ ਤੱਕ ਕੇ ਸਿਰ ਨਿਵਾਇਆ। ਗੁਰੂ ਅਮਰਦਾਸ ਜੀ ਦੀ ਮੂਰਤੀ ਵੇਖ ਕੇ ਨਮਸਕਾਰ ਕੀਤੀ। ਸ੍ਰੀ ਗੁਰੂ ਰਾਮਦਾਸ ਜੀ ਦਾ ਦੀਦਾਰ ਹੋਇਆ। ਆਪ ਦੇ ਕਲਗੀ ਜਗ੍ਹਾ ਵਾਲੇ ਸੀਸ ਨੇ ਜੁਹਾਰ ਕੀਤੀ, ਨਮਸਕਾਰ ਕੀਤੀ। ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਰੂਪ ਨਿਹਾਰਿਆ, ਪ੍ਰਣਾਮ ਕੀਤੀ ਤੇ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਤੇਜਸਵੀ ਮੂਰਤ ਨਜ਼ਰ ਪਈ। ਤਦ ਫਿਰ ਮੱਥਾ ਟੇਕਿਆ।
ਫਿਰ ਸ੍ਰੀ ਗੁਰੂ ਹਰਿ ਰਾਏ ਜੀ ਦਾ ਚਿਹਰਾ ਟਿਕੇ ਟਿਕਾਉ ਵਿੱਚ ਲਸਦਾ ਵੇਖ ਕੇ ਸਜਦਾ ਕੀਤਾ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦਾ ਦੁੱਖ ਹਰਤਾ ਦਾ ਪ੍ਰਤੱਖ ਝਲਕਾ ਵੱਜਾ। ਆਪ ਨੇ ਬੰਦਨਾ ਕੀਤੀ। ਫਿਰ ਪਿਤਾ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਹਰਖ ਸੋਗ ਤੋਂ ਅਤੀਤ ਸਰੂਪ ਗੱਦੀ ਤੇ ਬੈਠਾ ਦਰਸ਼ਨ ਨਜ਼ਾਰਾ ਹੋਇਆ। ਸਤਕਾਰ ਤੇ ਅਦਬ ਦੇ ਪਿਆਰ ਨਾਲ ਆਂਦਰਾਂ ਦੇ ਸਨੇਹ ਨੇ ਨੈਣ ਭਰ ਦਿੱਤੇ। ਉਹਨਾਂ ਸੋਹਣੇ ਸਤਿਗੁਰਾਂ ਦੇ ਚਰਨਾਂ ਤੇ ਮਸਤਕ ਧਰ ਦਿੱਤਾ। ਪਲ ਕੁ ਬਾਅਦ ਰੱਬੀ ਜੋਤ ਨੇ ਸਦਾ ਆਨੰਦ ਨਾਲ ਭਰੇ ਸਿਰ ਨੂੰ ਚਾਇਆ। ਹੁਣ ਆਪ ਜੀ ਨੇ ਪਰਤ ਕੇ ਸਾਰੀ ਸੰਗਤ ਵੱਲ ਤੱਕਿਆ। ਗੁਰੂ ਵੰਸ਼ ਤੇ ਬੇਦੀ ਤ੍ਰੇਣ ਭੱਲੇ ਸਿਰ ਕਰਦਿਆਂ ਵੱਲ ਨਜ਼ਰ ਪਾਈ। ਸਭ ਦੇ ਮੂੰਹੋਂ ਇੱਕੋ ਵਾਰ ਸੱਦ ਆਈ, ਗੁਰਗਾਦੀ ਪਰ ਬਿਰਾਜੀਏ ਦਾਤਾ ਜੀਓ, ਸਭਨ ਕੀ ਆਇਸ ਕੋ ਪਾਏ, ਭੈ ਅਰੂਡਣ ਗੁਰਨ ਮਨਾਏ, ਗੁਰਤਾ ਸੰਦਨ ਪਰ ਆਰੋਹੈ, ਦਿਪਿਆ ਪ੍ਰਤਾਪ ਦਿਵਸ ਪਤ ਸੋਹੇ, ਗਨ ਸੰਕਤ ਪੰਕਜ ਬਿਗਸੰਤੇ, ਵਿੱਚ ਮਕਰੰਦ ਆਨੰਦ ਬਦੰਤੇ। ਜਿਸ ਵੇਲੇ ਆਪ ਨੇ ਗੁਰਗੱਦੀ ਤੇ ਬੈਠ ਕੇ ਦਿਦਾਰਾ ਦਿੱਤਾ, ਚੌਰ ਬਰਦਾਰ ਨੇ ਪਿੱਛੇ ਖੜੋ ਕੇ ਚੌਰ ਕੀਤਾ। ਤਦ ਬਾਹਰ ਦੁੰਦੁਭੀ ਵੱਜਾ ਵਾਲਿਆਂ ਨੇ, ਸਾਜਿਆਂ ਵਾਲਿਆਂ ਨੇ ਸਾਦਿਆਨ ਵਜਾਇਆ। ਇਸ ਪਿੱਛੋਂ ਸੰਗਤ ਸਾਰੀ ਨੇ ਆਜ ਹਮਾਰੇ ਮੰਗਲਚਾਰ ਦਾ ਸ਼ਬਦ ਗਾਵਿਆ। ਫਿਰ ਰਾਗੀ ਸਿੰਘਾਂ ਨੇ ਇਹੋ ਸ਼ਬਦ ਗਾ ਕੇ ਟਿੱਕੇ ਦੀ ਵਾਰ ਗਾਵੇ। ਹੁਣ ਬਾਬੇ ਬੁੱਢੇ ਜੀ ਦੀ ਵੰਸ਼ ਦੇ ਭਾਈ ਹਰਦਿੱਤਾ ਜੀ ਅੱਗੇ ਵਧੇ, ਨਾਲ ਸਾਹਿਬ ਰਾਮ ਕੌਰ ਜੀ ਨੂੰ ਲਿਆਏ। ਭਾਈ ਹਰਦਿੱਤਾ ਜੀ ਨੇ ਇਸ ਵੇਲੇ ਸਨਿਮਰ ਹੋ ਅਰਦਾਸਾ ਸੋਧਿਆ। ਫਿਰ ਹੱਥ ਵਿੱਚ ਸੋਨੇ ਦੀ ਕੇਸਰ ਕਟੋਰੀ ਲੈ ਕੇ ਬਾਬਾ ਰਾਮ ਕੌਰ ਜੀ ਦੇ ਹੱਥੀਂ ਸ੍ਰੀ ਸਤਿਗੁਰੂ ਜੀ ਦੇ ਮਸਤਕ ਤੇ ਤਿਲਕ ਕਰਾਇਆ। ਨਾਲੀਅਰ ਤੇ 5 ਪੈਸੇ ਜੋ ਨੌਵੇਂ ਸਤਿਗੁਰਾਂ ਦੇ ਦਿੱਲੀ ਤੋਂ ਆਪਣੇ ਪਿਆਮ ਤੋਂ ਪਹਿਲੇ ਘੱਲੇ ਸਨ, ਸਤਿਗੁਰੂ ਜੀ ਦੇ ਅੱਗੇ ਰਾਮ ਕੌਰ ਜੀ ਤੋਂ ਉਤਰਾ ਕੇ ਨਮਸਕਾਰ ਕਰ ਰਾਮ ਕੌਰ ਜੀ ਸਮੇਤ ਪਰਕਰਮਾ ਕੀਤੀ ਤੇ ਧਰਤੀ ਤੇ ਮੱਥਾ ਰੱਖ ਕੇ ਡੰਡੌਤ ਕੀਤੀ। ਫਿਰ ਸੰਗਤ ਵੱਲ ਮੂੰਹ ਕਰਕੇ ਆਵਾਜ਼ਾ ਦਿੱਤਾ, ਸੱਚਾ ਪਾਤਸ਼ਾਹ ਦਸਵਾਂ ਗੁਰੂ ਹਾਜ਼ਰਾ ਹਜ਼ੂਰ, ਯਾਰਾ ਜ਼ਹੂਰ ਜਗਮਗ ਜੋਤ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ।
ਇਸ ਵੇਲੇ ਫਿਰ ਸਦਿਆਨੇ ਵੱਜੇ ਤੇ ਜੈ ਜੈਕਾਰ ਨਾਲ ਆਕਾਸ਼ ਗੂੰਜ ਉੱਠਿਆ। ਇਹ ਮਰਯਾਦਾ 5 ਪੈਸੇ ਨਾਲੀਰ ਅੱਗੇ ਧਰ ਪਰਕਰਮਾ ਕਰ ਮੱਥਾ ਟੇਕ ਕੇ ਗੁਰਿਆਈ ਦੇਣ ਦੀ ਆਦਿ ਪਾਤਸ਼ਾਹੀ ਤੋਂ ਅੱਜ ਤੱਕ ਜਾਰੀ ਸੀ। ਸੋ ਸਤਿਗੁਰੂ ਆਪ ਕਰਦੇ ਸੀ। ਉਹ ਸਤਿਗੁਰ ਦੀ ਆਗਿਆ ਵਿੱਚ ਭਾਈ ਬੁੱਢੇ ਕਿਆਂ ਨੇ ਕੀਤੀ। ਮੱਥੇ ਤੇ ਤਿਲਕ ਦੇਣਾ ਇਹ ਮਰਯਾਦਾ ਆਦਿ ਸਤਿਗੁਰਾਂ ਦੇ ਗੁਰੂ ਅੰਗਦ ਦੇਵ ਨੂੰ ਗੱਦੀ ਦੇਣ ਤੋਂ ਸਮੇਂ ਤੋਂ ਅੱਜ ਤੱਕ ਭਾਈ ਬੁੱਢਾ ਜੀ ਦੇ ਉਹਨਾਂ ਦੀ ਵੰਸ਼ ਦਾ ਮੁਖੀਆ ਕਰਦਾ ਆਇਆ ਹੈ। ਤਿਵੇਂ ਅੱਜ ਹੋਈ ਹੈ। ਤਿਲਕ ਤੇ ਗੁਰਿਆਈ ਮਿਲ ਚੁੱਕਣ ਮਗਰੋਂ ਜੋ ਮਰਯਾਦਾ ਦਸਤਾਰ ਨਜ਼ਰਾਨਿਆਂ ਦੀ ਹੁੰਦੀ ਸੀ, ਜੋ ਸਭ ਤੋਂ ਮੋਹਰੇ ਭਾਈ ਬੁੱਢੇ ਜੀ ਕੇ ਕਰਦੇ ਸਨ, ਉਸ ਮੂਜਬ ਇਹ ਫਿਰ ਇਸ ਤਰ੍ਹਾਂ ਹੀ ਰਸਮ ਨੂੰ ਨਿਭਾਇਆ ਗਿਆ। ਇੱਕ ਕਲਗੀ ਤੇ ਜਿਗਾ ਹੀਰਿਆਂ ਪੰਨਿਆਂ ਦੀ ਜੜਤ ਵਾਲੀ ਇੱਕ ਦਸਤਾਰ ਸਮੇਤ ਇਹ ਪੇਸ਼ ਕੀਤੀ ਤੇ ਸੀਸ ਤੇ ਤ੍ਰੈ ਸ਼ੈਆਂ ਸਜਾ ਦਿੱਤੀਆਂ। ਇੱਕ ਦੁਸ਼ਾਲਾ ਮੋਤੀਆਂ ਦੀ ਮਾਲਾ, ਇੱਕ ਕਮਾਨ, ਇੱਕ ਤਲਵਾਰ, ਇੱਕ ਚਾਂਦੀ ਦੇ ਸਾਜ ਦਾ ਘੋੜਾ, ਇੱਕ ਬਾਜ਼, 5 ਮੋਹਰਾਂ ਇਹ ਅਰਪਣ ਕੀਤੀਆਂ ਬਾਬੇ ਕਿਆਂ ਨੇ। ਔਰੰਗਜ਼ੇਬ ਨੌਵੇਂ ਸਤਿਗੁਰੂ ਨੂੰ ਕਤਲ ਕਰਦਾ ਹੈ ਕਿ ਮੇਰਾ ਭੈ ਬੈਠੇ, ਲੋਕੀ ਡਰਨ ਤੇ ਜ਼ਬਰਦਸਤੀ ਮੁਲਕ ਮੁਸਲਮਾਨ ਕਰ ਲਵਾਂ। ਜੇ ਮੈਂ ਗੁਰੂ ਤੇਗ ਬਹਾਦਰ ਨੂੰ ਮਾਰ ਲਿਆ ਫਿਰ ਕੌਣ ਕੁਸਕੂ? ਪਰ ਇੱਥੇ ਸਿੱਖਾਂ ਪਰ ਉਹ ਨਿਰਭੈਤਾ ਵਸ ਰਹੀ ਹੈ ਕਿ ਨੌਵੇਂ ਸਤਿਗੁਰੂ ਦੇ ਸਾਕੇ ਤੋਂ ਹੋਰ ਨਿਰਭੈਤਾ ਡਲਕਾਂ ਮਾਰ ਰਹੀ ਹੈ। ਨਿਰਭੈ ਹੋ ਰਹੇ ਹਨ। ਆਪਣੇ ਸਤਿਗੁਰੂ ਜੀ ਦਾ ਤਿਲਕ ਪੂਰੀ ਰਾਜਸੀ ਤਖਤ ਨਸ਼ੀਨੀ ਦਾ ਠਾਠ ਬਾਠ ਦਾ ਇਹ ਸਭਨਾਂ ਨੇ ਤੱਕਿਆ। ਇੱਥੋਂ ਤੱਕ ਕਿ ਕਲਗੀ ਜਗ੍ਹਾ ਵੀ ਗੱਦੀ ਤੇ ਬਿਠਾ ਕੇ ਲਾਉਂਦੇ ਹਨ। ਸ਼ਸਤਰ ਘੋੜੇ ਤੇ ਬਾਜ ਅਰਪਦੇ ਹਨ। ਸਿੱਖ ਭੈ ਦਿੰਦੇ ਨਹੀਂ, ਪਰ ਭੈ ਮੰਨਦੇ ਵੀ ਨਹੀਂ। 3-4 ਮਹੀਨੇ ਹੋਏ ਕਿ ਨੌਵੇਂ ਗੁਰੂ ਜੀ ਸ਼ਹੀਦ ਹੋਏ ਸਨ, ਪਰ ਅੱਜ ਉਸੇ ਨੌਵੇਂ ਗੁਰੂ ਦੇ ਸਿੱਖ ਉਹਨਾਂ ਦੇ ਸਿਖਾਏ ਉੱਜਲ ਮੱਤ ਵਾਲੇ, ਆਨ ਸ਼ਾਨ ਗੈਰਤ ਤੇ ਅਣਖ ਵਾਲੇ ਅਭੈ ਬੰਦੇ ਉਹਨਾਂ ਦੇ ਥਾਪੇ ਅਸੂਲ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ ਮੂਜਬ ਨਿਰਭੈ ਤੇ ਜਿਉਂਦੀ ਜਾਗਦੀ ਸੁਰਤ ਵਾਲੇ ਗੁਰਗਾਦੀ ਦੇ ਮਰਿਆਦਾ ਕਰਦੇ ਹਨ। ਭਾਈ ਬੁੱਢੇ ਕੇ ਦੇ ਘਰ ਦੀ ਰਸਮ ਹੋਣ ਮਗਰੋਂ ਬੇਦੀ, ਤ੍ਰੇਣ, ਭੱਲੇ, ਗੁਰੂ ਵੰਸ਼ ਦੇ ਵਡਿੱਕਿਆਂ ਦੀਆਂ ਭੇਟਾਂ ਪੇਸ਼ ਹੋਈਆਂ। ਫਿਰ ਮਾਮਾ ਕਿਰਪਾਲ ਜੀ ਤੇ ਹੋਰ ਸਰਬੰਧੀਆਂ ਮਸੰਦਾਂ ਸੰਗਤਾਂ ਸਿੱਖਾਂ ਵੱਲੋਂ ਭੇਟਾਂ ਅਰਪਣ ਹੋਣ ਲੱਗੀਆਂ। ਮੇਵੜਾ ਹਰ ਇੱਕ ਦੀ ਅਰਦਾਸ ਕਰਦਾ ਸੀ। ਮੁੰਸ਼ੀ ਲਿਖਦੇ ਸਨ ਤੇ ਮਾਮਾ ਜੀ ਤੇ ਸੇਵਕ ਸੰਭਾਲਦੇ ਸਨ। ਸੁਗਾਤਾਂ ਤੇ ਭੇਟਾਂ ਦੇ ਅੰਬਾਰ ਲੱਗ ਗਏ। ਇਸ ਤੋਂ ਮਗਰੋਂ ਫਿਰ ਰਾਗੀਆਂ ਨੇ ਸ਼ਬਦ ਪੜ੍ਹਿਆ, ਅਰਦਾਸਾ ਸੋਧਿਆ ਗਿਆ ਤੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤੀਆਂ।
ਭਾਈ ਸੰਤੋਖ ਸਿੰਘ ਜੀ ਗੁਰਪ੍ਰਤਾਪ ਸੂਰਜ ਵਿੱਚ ਬੜੇ ਸੁੰਦਰ ਤਰੀਕੇ ਨਾਲ ਇਹਨਾਂ ਚੀਜ਼ਾਂ ਦਾ ਬਿਆਨ ਕਰਦੇ ਨੇ ਕਿ ਹਜ਼ਾਰਾਂ ਰੁਪਏ ਦਾ ਕੜਾਹ ਪ੍ਰਸ਼ਾਦ ਅੱਜ ਸੰਗਤਾਂ ਵਿੱਚ ਵਰਤਿਆ। ਤਵਾਰੀਖ ਖਾਲਸਾ ਵਾਲੇ ਲਿਖਦੇ ਹਨ ਕਿ 5000 ਦਾ ਕੜਾਹ ਪ੍ਰਸ਼ਾਦ ਵਰਤਿਆ। ਇਸ ਤੋਂ ਅੰਦਾਜ਼ਾ ਹੋ ਸਕਦਾ ਹੈ ਕਿ ਕਿੰਨੀ ਕੁ ਸੰਗਤ ਹੋ। ਫਿਰ ਰਾਗੀਆਂ ਰਬਾਬੀਆਂ ਨੂੰ ਸ਼ਬਦ ਭੇਟ ਅਰਦਾਸਾ ਮਿਲਿਆ। ਢਾਡੀਆਂ ਤੇ ਹੋਰ ਕੀਰਤਨੀਆਂ ਪਾਠਕਾਂ ਨੂੰ ਬਖਸ਼ਿਸ਼ਾਂ ਹੋਈਆਂ। ਫਿਰ ਸਤਿਗੁਰ ਨੇ ਪੰਥ ਦੇ ਮੁਖੀਆਂ, ਨਾਮ ਰਸੀਆਂ, ਗੁਰੂ ਅੰਸ਼ਾਂ, ਸੰਤਾਂ, ਸਾਧੂਆਂ, ਮਹੰਤਾਂ ਨੂੰ ਯੋਗ ਸਨਮਾਨ ਦਿੱਤੇ। ਪਹਿਰ ਭਰ ਇਸ ਤਰ੍ਹਾਂ ਸਫਲ ਹੋਇਆ। ਕਵੀ ਸੰਤੋਖ ਸਿੰਘ ਜੀ ਨੇ ਉਸ ਵੇਲੇ ਦਾ ਰੂਪਕ ਇਸ ਤਰ੍ਹਾਂ ਬੱਧਾ ਹੈ। ਕਲਗੀ ਰਹੀ ਬਰਾਜ ਉਤੰਗਾ, ਧਮਕਤ ਮੁਕਤਾ ਹੀਰ ਨਿਸੰਗਾ, ਚਮਰ ਢੁਰਤ ਸੁਠ ਬਾਰੰਬਾਰਾ, ਉਜਲ ਹੰਸ ਮਨਿੰਦ ਉਦਾਰਾ। ਦਰਸੈ ਸੋਭਾ ਖਰੇ ਬਿਬੇਕ ਤੇਕ, ਬੈਠ ਬਿਲੋਕਤ ਸਿੱਖ ਅਨੇਕ। ਸਭ ਕੇ ਦ੍ਰਿਗ ਇਕ ਟਕ ਲਗ ਐਸੇ, ਘਨ ਚਕੋਰ ਸਤ ਕੇ ਦਿਸ਼ ਜੈਸੇ। ਮਨ ਬਰਬਸ ਹੀ ਸਰਬ ਚੁਰਾਏ, ਜਨ ਸੂਰਜ ਮੁਖ ਕਮਲ ਖਿਰਾਏ। ਏਕ ਜਾਮ ਲੋ ਥਿਰ ਥਹਿ ਪੈ, ਸਭਨ ਮਨੋਰਥ ਪੂਰਨ ਕੈ। ਇਸ ਤਰ੍ਹਾਂ ਦੀਵਾਨ ਤੋਂ ਟੁਰ ਕੇ ਬਾਹਰ ਆਏ, ਹਰੇਕ ਨੂੰ ਅਸੀਸ ਦਿੰਦੇ, ਹੱਥ ਚਾ ਕੇ ਅਸ਼ੀਰਵਾਦ ਦਾ ਇਸ਼ਾਰਾ ਕਰਦੇ ਮਹਿਲੀਂ ਆਏ। ਪਹਿਲੇ ਦਾਦੀ ਜੀ ਤੇ ਫਿਰ ਮਾਤਾ ਜੀ ਨੂੰ ਸੀਸ ਨਿਵਾ ਕੇ ਮਿਲੇ। ਕੁਛ ਚਿਰ ਮਗਰੋਂ ਲੰਗਰ ਵਰਤਣਾ ਸ਼ੁਰੂ ਹੋਇਆ। ਪਹਿਲਾ ਥਾਲ ਸਤਿਗੁਰੂ ਜੀ ਦੇ ਅੱਗੇ ਆਇਆ, ਦੂਜੇ ਪਾਸੇ ਸੰਗਤਾਂ ਵਿੱਚ ਵਰਤੀਣ ਲੱਗਾ। ਦੁਪਹਿਰ ਦਾ ਇਹ ਵੇਲਾ ਸੀ। ਹੁਣ ਤੋਂ ਲੈ ਕੇ ਸਵਾ ਪਹਿਰ ਰਾਤ ਗਈ ਤੱਕ ਲੰਗਰ ਵਰਤਦਾ ਰਿਹਾ। ਇਸ ਤੋਂ ਵੀ ਕੁਝ ਅੰਦਾਜ਼ਾ ਸਿੱਖ ਸੰਗਤਾਂ ਦੀ ਗਿਣਤੀ ਦਾ ਲੱਗਦਾ ਹੈ। ਇਸ ਗਿਣਤੀ ਤੋਂ ਉਸ ਨਿਰਭੈ ਦੀ, ਔਰੰਗੇ ਦੇ ਜ਼ੁਲਮ ਤੋਂ ਸਿੱਖਾਂ ਦੇ ਅਭੈ ਹੋਣ ਦੀ ਜਾਂਚ ਹੋ ਜਾਂਦੀ ਹੈ। ਪਰ ਜ਼ਾਲਮ ਪਾਤਸ਼ਾਹ ਹੈ ਹੈਂਕੜ ਵਾਲਾ। ਹੈਂਕੜ ਵਾਲੇ ਇਨਸਾਨ ਆਪਣੇ ਐਸ਼ਵਰ ਤੇ ਪ੍ਰਤਾਪ ਦੇ ਮਦ ਵਿੱਚ ਕਦੇ ਸਮਝਿਆ ਨਹੀਂ ਕਰਦੇ ਕਿ ਕੀਕੂ ਉਹਨਾਂ ਦੇ ਅਮਲ ਉਹਨਾਂ ਦੀ ਨੀਂਹ ਖੋਖਲੀ ਕਰਦੇ ਹਨ। ਹੁਣ ਮੁਖੀਏ ਸੱਜਣ ਮਸੰਦ ਤੇ ਸੰਗਤਾਂ ਵਿਦਾ ਹੋਣ ਲੱਗੀਆਂ। ਸਭਨਾਂ ਯੋਗ ਉਹਨਾਂ ਦੇ ਅਧਿਕਾਰ ਮੂਜਬ ਮਾਮਾ ਜੀ ਪ੍ਰਸ਼ਾਦ ਦਿੰਦੇ, ਸਿਰਪਾਓ ਦਿਵਾਉਂਦੇ ਤੇ ਸਤਿਗੁਰੂ ਜੀ ਦੇ ਬੇਹੱਸਦੇ ਮੁਖ ਤੇ ਖਿੜੇ ਮੱਥੇ ਤੇ ਇਲਾਹੀ ਰੰਗ ਦੇ ਲੈ ਕੇ ਵਿਦਾ ਹੁੰਦੇ। ਜਿਵੇਂ ਜਿਵੇਂ ਲੋਕੀ ਟੁਰਦੇ, ਤਿਵੇਂ ਤਿਵੇਂ ਪਿੱਛੇ ਰਹਿ ਗਏ, ਮਗਰੋਂ ਟੁਰੇ, ਦੂਰੋਂ ਦੂਰੋਂ ਸੁਣ ਕੇ ਸਿੱਖ ਸੰਗਤਾਂ ਹੋਰ ਆਉਣ ਲੱਗੀਆਂ। ਹਰ ਦਿਨ ਨਵੇਂ ਸਿੱਖ, ਨਵੀਆਂ ਸੰਗਤਾਂ ਦੂਰੋਂ ਦੂਰੋਂ ਅੱਪੜਨ ਲੱਗੀਆਂ। ਐਉਂ ਗੁਰਦੁਆਰੇ ਉਹ ਰੌਣਕ, ਉਹ ਠਾਠ, ਉਹ ਮਰਯਾਦਾ ਤੇ ਉਹ ਰੌਣਕਾਂ ਦੇ ਰੰਗ ਲੱਗੇ ਰਹੇ ਜੋ ਕਦੀ ਸ੍ਰੀ ਗੁਰੂ ਤੇਗ ਬਹਾਦਰ ਜੀ ਵੇਲੇ ਲੱਗਿਆ ਕਰਦੇ ਸਨ। ਅਨੰਦਪੁਰ ਦੀ ਨਗਰੀ ਰਾਜੇ ਬਿਲਾਸਪੁਰ ਦੇ ਰਾਜ ਵਿੱਚ ਸੀ।
ਉਸ ਨੂੰ ਜਦ ਗੁਰੂ ਜੀ ਦੇ ਤਿਲਕ ਦੀਆਂ ਖਬਰਾਂ ਪੁੱਜੀਆਂ ਤਾਂ ਆਪਣੇ ਮੰਤਰੀ ਨੂੰ ਬੁਲਾ ਕੇ ਗੁਪਤ ਅਸਥਾਨ ਬੈਠ ਕੇ ਪੁੱਛਣ ਲੱਗਾ, ਮੰਤਰੀ, ਸੁਣਿਆ ਕਿ ਸਾਡੇ ਰਾਜ ਵਿੱਚ ਇੱਕ ਰਾਜ ਤਿਲਕ ਹੋਇਆ, ਕਿ ਐਸਾ ਕਦੀ ਤੱਕਿਆ ਨਹੀਂ, ਸੁਣਿਆ ਨਹੀਂ। ਇਤਨੀ ਪਰਜਾ ਇਸ ਦੇਸ਼ ਦੀ ਕਦੇ ਸਾਡੇ ਵੀ ਨਹੀਂ ਆਈ। ਕੀ ਇਹ ਖਬਰਾਂ ਦਿੱਲੀ ਪੱਤ ਨੂੰ ਜਾ ਅੱਪੜਨਗੀਆਂ? ਅਤੇ ਜਿਸ ਔਰੰਗੇ ਨੇ ਦੇਸ਼ ਕੰਬਾ ਰੱਖਿਆ ਹੈ, ਭੈ ਵਿੱਚ ਗ੍ਰਸਤ ਕੀਤਾ ਹੈ, ਜਿਸ ਨੇ ਉਹਨਾਂ ਦੇ ਪਿਤਾ ਨੂੰ ਕਤਲ ਕਰਾ ਦਿੱਤਾ ਸੀ, ਕੀ ਉਹ ਸਾਨੂੰ ਨਾ ਪੁੱਛੇਗਾ ਕਿ ਤੁਸੀਂ ਆਪਣੇ ਰਾਜ ਵਿੱਚ ਇਉਂ ਕਿਉਂ ਹੋਣ ਦਿੱਤਾ? ਮੰਤਰੀ ਨੇ ਹੱਥ ਜੋੜ ਕੇ ਕਿਹਾ, ਰਾਜਾ, ਮੈਨੂੰ ਸਾਰੇ ਹਾਲ ਦਾ ਪਤਾ ਹੈ। ਮੈਂ ਆਪਣੇ ਪੁੱਤਰ ਨੂੰ ਭੇਸ ਵਟਾ ਕੇ ਉੱਥੇ ਘੱਲਿਆ ਸੀ ਕਿ ਮੈਨੂੰ ਠੀਕ ਠੀਕ ਸੁੱਧ ਮਿਲ ਜਾਏ, ਸੋ ਉਹ ਅੱਖੀਂ ਵੇਖ ਕੇ ਖਬਰਾਂ ਲਿਆਇਆ ਹੈ। ਹੇ ਰਾਜਨ, ਉਹ ਗੱਦੀ ਗੁਰੂ ਨਾਨਕ ਦੀ ਹੈ, ਜਿਸ ਦੇ ਸਿੱਖ ਸੰਗਲਾ ਦੀਪ ਤੱਕ ਦੱਖਣ ਵੱਲ, ਅਸਾਮ ਤੱਕ ਪੂਰਬਲੇ ਪਾਸੇ, ਬਲਖ ਬੁਖਾਰਾ ਪੱਛਮ ਦੇ ਪਾਸੇ ਤੇ ਲਦਾਖ ਤਿੱਬਤ ਤੱਕ ਉੱਤਰ ਵੱਲ ਫੈਲੇ ਹੋਏ ਹਨ। ਉਹਨਾਂ ਦੀ ਗੱਦੀ ਦੇ ਤਿਲਕ ਵੇਲੇ ਭੀੜ ਹੋਣੀ ਸੀ। ਉਹ ਦੀਨ ਦੇ ਪੂਜੂ ਹੋਏ। ਬਾਕੀ ਰਹੀ ਉਹਨਾਂ ਦੀ ਸੁਰਤ, ਉਹ ਨਿਰਭੈ ਹਨ। ਔਰੰਗੇ ਨੇ ਨੌਵੇਂ ਗੁਰੂ ਕਤਲ ਕੀਤੇ ਹਨ ਤੇ ਸਿੱਖ ਵਧੇਰੇ ਦਲੇਰ ਹੋ ਕੇ ਆਏ ਹਨ, ਦੱਬੇ ਨਹੀਂ ਹੈ।